ਪੰਜਾਬ ਰੋਡਵੇਜ਼, ਪਨਬਸ ਅਤੇ PRTC ਦੇ ਠੇਕੇਦਾਰ ਕਾਮਿਆਂ ਨੇ ਤਰਨਤਾਰਨ ਵਿਖੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਨੂੰ ਸਪਸ਼ਟ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ 28 ਜੁਲਾਈ ਨੂੰ ਪੰਜਾਬ ਸਰਕਾਰ ਨਾਲ ਮੀਟਿੰਗ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਪਨਬਸ, PRTC ਤੇ ਪੰਜਾਬ ਰੋਡਵੇਜ਼ ਬੱਸਾਂ ਨੂੰ ਉਸੇ ਦਿਨ ਹੀ ਰੋਕ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਮੁਲਾਜ਼ਮਾਂ ਨੇ ਕਿਹਾ ਕਿ 9 ਜੁਲਾਈ ਨੂੰ ਹੜਤਾਲ ਦੌਰਾਨ ਸਰਕਾਰ ਨੇ ਮੀਟਿੰਗ ਦਾ ਸੱਦਾ ਭੇਜਿਆ ਸੀ, ਜਿਸ ਤੋਂ ਬਾਅਦ 28 ਜੁਲਾਈ ਨੂੰ ਮੀਟਿੰਗ ਦੀ ਗੱਲ ਆਖੀ ਸੀ, ਪਰ ਉਸ ਤੋਂ ਪਹਿਲਾਂ ਦੋ ਮੀਟਿੰਗਾਂ ਹੋਣੀਆਂ ਸਨ, ਪਰ ਸਰਕਾਰ ਨੇ ਅਜੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਹੈ। ਜੇਕਰ ਉਹਨਾਂ ਦੀਆਂ ਮੰਗਾਂ ਜਲਦੀ ਪੂਰੀਆਂ ਨਹੀਂ ਹੁੰਦੀਆਂ ਤਾਂ ਉਹ ਪੂਰੇ ਪੰਜਾਬ ਵਿੱਚ ਚੱਕਾ ਜਾਮ ਕਰਨਗੇ ਅਤੇ ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਗੌਰਤਲਬ ਹੈ ਕਿ ਪਨਬਸ ਅਤੇ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਨੌਕਰੀ ਤੇ ਪੱਕਿਆਂ ਕਰਨ, ਬਰਾਬਰ ਕੰਮ ਬਰਾਬਰ ਤਨਖਾਹ ਦੇਣ ਅਤੇ ਵਿਭਾਗ ਵਿੱਚ ਪਾਈਆਂ ਜਾ ਰਹੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਵਿਰੋਧ ਕਰਨ ਦੇ ਨਾਲ-ਨਾਲ ਪਨਬਸ ਅਤੇ PRTC ਵਿੱਚ ਨਵੀਆਂ ਬੱਸਾਂ ਪਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਮੇਰਾ ਨਾਮ ਸਤਨਾਮ ਸਿੰਘ, ਮੈਂ ਪੰਜਾਬ ਰੋਡਵੇਜ਼ ਪਨਬਸ PRTC contract worker ਯੂਨੀਅਨ ਤੋਂ ਸੂਬਾ ਆਗੂ। ਸਾਡੀਆਂ ਸਰ ਜਿਹੜੀਆਂ ਮੰਗਾਂ ਵਾ ਪੰਜਾਬ ਸਰਕਾਰ ਦੇ ਲੈਵਲ ਦੀਆਂ ਨੇ, ਜਿਹੜੀਆਂ ਮੰਗਾਂ ਕਿ ਕੱਚੇ ਕਾਮੇ ਪੱਕੇ ਕਰਨਾ, ਕੱਢੇ ਹੋਏ ਕਾਮੇ ਬਹਾਲ ਕਰਨੇ ਜਾਂ ਠੇਕੇਦਾਰੀ ਸਿਸਟਮ ਬੰਦ ਕਰਕੇ ਤੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਦਾ ਇਹੀ ਆ ਕਿ ਜਿਹੜੇ ਸਰਕਾਰ ਲੈਵਲ ਤੇ ਜਿਹੜੀਆਂ ਸਾਡੀਆਂ ਮੰਗਾਂ ਸੀ, ਜਿਵੇਂ ਸਾਡੀ 4/7/2024 ਦੇ ਵਿੱਚ ਮੁੱਖ ਮੰਤਰੀ ਪੰਜਾਬ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਇਹ ਕਿਹਾ ਗਿਆ ਸੀ ਇੱਕ ਮਹੀਨੇ ਦੇ ਵਿੱਚ ਜਿਹੜੀ ਕਮੇਟੀ ਗਠਿਤ ਕਰਕੇ ਜਿਹੜਾ ਕੱਚੇ ਕਾਮਿਆਂ ਦਾ ਜਿਹੜਾ ਵੱਖਰੀ ਪਾਲਿਸੀ ਬਣਾ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ, ਪਰ ਉਹ ਕਿਤੇ ਨਾ ਕਿਤੇ ਇੱਕ ਠੰਡੇ ਬਸਤੇ ਵਿੱਚ ਪਾ ਕੇ ਜਿਹੜੀ ਆ ਰੱਖ ਦਿੱਤੀ ਗਈ ਆ। ਪੰਜਾਬ ਸਰਕਾਰ ਜਿਹੜੀ ਆ ਵਾਰ-ਵਾਰ ਸਾਨੂੰ ਲਾਰੇ ਲਾ ਰਹੀ ਆ, ਮੀਟਿੰਗਾਂ ਦੇ ਕੇ ਜਿਹੜਾ ਉਹ ਭੱਜ ਰਹੀ ਆ। ਸਰ, ਅਗਲਾ ਸਟੈਪ ਇਹ ਆ ਕਿ ਸਾਡੀ ਜਿਹੜੀ ਪਿਛਲੇ ਵਿੱਤ ਮੰਤਰੀ ਦੇ ਨਾਲ ਜਿਹੜੀ ਅਸੀਂ 9, 10, 11 ਜੁਲਾਈ ਦੀ ਹੜਤਾਲ ਰੱਖੀ ਸੀ, ਉਹਦੇ ਸੰਬੰਧ ਜਿਹੜੀ ਆ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਜਿਹੜਾ ਸੀ ਵਿੱਤ ਮੰਤਰੀ ਵੱਲੋਂ ਸਾਨੂੰ 16 ਤਰੀਕ ਤੇ 28 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ। ਜਿਹੜੀ 16 ਤਰੀਕ ਦੀ ਜਿਹੜੀ ਸਾਨੂੰ ਮੀਟਿੰਗ ਦੇ ਕੇ ਉਹ ਤੋਂ ਵੀ ਜਿਹੜਾ ਵਾ ਮੈਨੇਜਮੈਂਟ ਭੱਜ ਚੁੱਕੀ ਆ ਤੇ 21 ਤਰੀਕ ਨੂੰ ਸਾਡੀ ਜਿਹੜੀ ਚੰਡੀਗੜ੍ਹ ਦੇ ਵਿੱਚ ਪ੍ਰਮੁੱਖ ਸਕੱਤਰ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ, ਉਹਦੇ 'ਚ ਵੀ ਜਿਹੜੀ ਉਹ ਮੀਟਿੰਗ ਬੇਸਿੱਟਾ ਨਿਕਲੀ ਆ। ਤੇ ਆਉਣ ਵਾਲੀ ਜਿਹੜੀ 28 ਤਰੀਕ ਦੀ ਜਿਹੜੀ ਮੀਟਿੰਗ ਆ, ਜੋ ਕਿ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੇ, ਉਹਨਾਂ ਦੇ ਨਾਲ ਆ, ਜੇਕਰ ਉਹ ਮੀਟਿੰਗ ਸਾਡੀ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਅਸੀਂ ਸੰਘਰਸ਼ ਜਿਹੜਾ ਉਹ ਵੱਧ ਚੜ੍ਹ ਕੇ ਕਰਾਂਗੇ।
ਯੂਨੀਅਨ ਦਾ ਨਾਮ ਹੈ ਜੀ ਪੰਜਾਬ ਰੋਡਵੇਜ਼ ਪਨਬਸ PRTC ਕਾਨਟ੍ਰੈਕਟ ਵਰਕਰ ਯੂਨੀਅਨ। ਇਸ ਟਾਈਮ ਤੇ ਇੱਥੇ ਜੀ ਅਸੀਂ ਦੋ ਡਿਪੂ ਪੱਟੀ ਦੇ, ਤਰਨਤਾਰਨ ਦੇ ਜਿਹੜੇ ਵਰਕਰ ਸਾਥੀ ਆ, ਹਾਜ਼ਰ ਹੋ ਕੇ ਪ੍ਰੈਸ ਕਾਨਫਰੰਸ ਕਰ ਰਹੇ। ਇਸੇ ਤਰ੍ਹਾਂ ਹੀ ਪੰਜਾਬ ਦੇ 27 ਜਗ੍ਹਾ ਦੇ ਉੱਤੇ ਦੋ ਦੋ ਡਿਪੂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ। ਤੇ ਇਹ ਸਰਕਾਰ, ਤੁਹਾਨੂੰ ਵੀ ਪਤਾ ਹੈ ਕਿ ਕਾਫੀ ਸਮੇਂ ਤੋਂ ਦੂਜੀਆਂ ਸਰਕਾਰਾਂ ਵਾਂਗ ਲਾਰੇ ਲਾ ਕੇ ਡੰਗ ਟਪਾਊ ਨੀਤੀ ਅਪਣਾ ਕੇ ਆ ਰਹੀ ਆ। ਜਦਕਿ ਚੋਣਾਂ ਵਿੱਚ ਆਉਣ ਸਮੇਂ ਇਹਨਾਂ ਨੇ ਬੜੇ ਵਾਅਦੇ ਕੀਤੇ ਸੀ ਕਿ ਸਾਡਾ ਹਰਾ ਪੈਨ ਆ ਜਿਹੜਾ ਸਭ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੇਗਾ। ਤੇ ਉਹ ਲੱਗਦਾ ਕਿ ਭਗਵੰਤ ਮਾਨ ਜੀ ਜਾਂ ਤੇ ਕਿਤੇ ਉਹ ਪੈਨ ਹੀ ਉਹਨਾਂ ਦਾ ਗਵਾਚ ਗਿਆ ਜਾਂ ਉਹ ਸਾਰੇ ਸਿਰਫ ਚੁਣਾਵੀ ਵਾਅਦੇ ਹੀ ਆ, ਜੁਮਲੇ ਹੀ ਆ ਉਹਨਾਂ ਦੇ। ਹੁਣ ਅਸੀਂ ਵਾਰ-ਵਾਰ ਹੜਤਾਲਾਂ ਦੇ ਨੋਟਿਸ ਦੇ ਕੇ ਇੱਕ ਇੱਕ ਮਹੀਨਾ ਪਹਿਲਾਂ ਤੇ ਮੀਟਿੰਗਾਂ ਲੈਂਦੇ ਆ, ਮੀਟਿੰਗਾਂ ਦੇ ਵਿੱਚ ਫਿਰ ਕੋਈ ਸਿੱਟਾ ਨਹੀਂ ਨਿਕਲਦਾ ਜੀ, ਫਿਰ ਅੱਗੇ ਮੀਟਿੰਗ, ਫਿਰ ਅੱਗੇ ਮੀਟਿੰਗ, ਇਦਾਂ ਕਰਕੇ ਜੀ ਹੁਣ ਵਰਕਰਾਂ ਜਿਹੜੇ ਸਾਡੇ ਉਹ ਅੱਕ ਤੇ ਥੱਕ ਚੁੱਕੇ ਆ। ਹੁਣ ਉਹ ਕਹਿੰਦੇ ਵੀ ਅਸੀਂ ਹੜਤਾਲ ਹੀ ਕਰਾਂਗੇ ਜੇ 28 ਤਰੀਕ ਦੀ ਸਾਡੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਾ ਨਿਕਲਿਆ, ਕਿਉਂਕਿ ਜੋ ਪਿਛਲੀ ਸਾਡੀ ਹੜਤਾਲ ਸੀ ਉਹਦੇ 'ਚ ਵਿੱਤ ਮੰਤਰੀ ਜੀ ਨੇ ਤੇ ਟਰਾਂਸਪੋਰਟ ਮੰਤਰੀ ਜੀ ਨੇ ਮੀਡੀਆ ਦੇ ਵਿੱਚ ਆ ਕੇ ਆਪ ਇਹ ਮੰਨਿਆ ਸੀਗਾ ਵੀ ਇਹਨਾਂ ਦਾ 28 ਜੁਲਾਈ ਤੱਕ ਸਿੱਟਾ ਕੱਢ ਦਿੱਤਾ ਜਾਵੇਗਾ, ਠੇਕੇਦਾਰ ਵਿਚੋਲੀਆਂ ਨੂੰ ਬਾਹਰ ਕੱਢ ਦਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ। ਤੇ ਇਸ ਤੋਂ ਵੀ ਅੱਗੇ ਜਿਹੜਾ ਉਹ ਇਹ ਸਾਡੀਆਂ ਮੰਗਾਂ ਤੇ ਜੇ ਉਹ ਪੈਂਡਿੰਗ ਹੀ ਪਈਆਂ, ਇਹ ਸਰਕਾਰ ਆ ਜਿਹੜੀ ਵਿਭਾਗ ਦਾ ਨਿੱਜੀਕਰਨ ਕਰਨ ਵੱਲ ਵਧੀ ਹੋਈ ਆ। ਇਹਨੇ ਇੱਥੋਂ ਦੇ ਨੌਜਵਾਨਾਂ ਨੂੰ ਰੁਜ਼ਗਾਰ ਤਾਂ ਕੀ ਦੇਣਾ ਸੀ, ਉਲਟਾ ਇਹ ਸਰਕਾਰੀ ਅਦਾਰੇ ਦੇ ਵਿੱਚ ਕਿਲੋਮੀਟਰ ਸਕੀਮ ਤਹਿਤ ਪ੍ਰਾਈਵੇਟ ਆਪਰੇਟਰਾਂ ਦੀ ਵੱਡੀ ਘੁਸਪੈਠ ਕਰਨ ਜਾ ਰਹੀ ਆ। ਤੇ ਜੇ ਉਹ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਪੈਂਦੀਆਂ, ਇਹਦੇ ਨਾਲ ਪੰਜਾਬ ਸਰਕਾਰ ਦੀ ਤੇ ਪੰਜਾਬ ਦੇ ਲੋਕਾਂ ਦੀ ਤੇ ਖਜ਼ਾਨੇ ਦੀ ਬਹੁਤ ਵੱਡੀ ਲੁੱਟ ਹੋਵੇਗੀ, ਕਿਉਂਕਿ ਉਹ ਕਰਪਸ਼ਨ ਦਾ ਘਰ ਬਣਦੀਆਂ ਨੇ। ਤੇ ਦੇਖੋ ਜੀ, ਜੇ ਉਸੇ ਪੈਸੇ ਜਿੰਨੇ ਇਹਨਾਂ 1 ਕਿਲੋਮੀਟਰ ਸਕੀਮ ਨੂੰ ਦੇਣੇ ਆ ਕਿਰਾਏ ਵਜੋਂ 5 ਸਾਲਾਂ ਦੇ ਵਿੱਚ, ਓਨੇ ਦੇ ਵਿੱਚ 4-5 ਬੱਸਾਂ ਸਰਕਾਰੀ ਪੈ ਸਕਦੀਆਂ ਤੇ ਹਰੇਕ ਬੱਸ ਤੇ 2 ਮੁਲਾਜ਼ਮ, 3 ਮੁਲਾਜ਼ਮ ਨੌਕਰੀ ਕਰਨਗੇ ਤੇ ਕਿਸੇ ਦੇ ਘਰ ਦਾ ਗੁਜ਼ਾਰਾ ਚੱਲੇਗਾ। ਤੇ ਇਸ ਕਰਕੇ ਸਰਕਾਰ ਜਿਹੜੀ ਇਹ ਸਰਕਾਰੀ ਅਦਾਰੇ ਵੀ ਖਤਮ ਕਰਨ ਵੱਲ ਤੁਰੀ ਆ, ਇਹ ਹੋਰ ਵੀ ਸਰਕਾਰੀ ਅਦਾਰੇ ਬੰਦ ਕਰਨ ਦੇ ਰੌਂ ਦੇ ਵਿੱਚ ਆ, ਪਰ ਅਸੀਂ ਆਪਣੇ ਅਦਾਰੇ ਦੇ ਵਿੱਚ ਇਹਨਾਂ ਦੀ ਇਹ ਜਿਹੜੀ ਮੈਲੀ ਅੱਖ ਆ ਇਹਨੂੰ ਬੰਦ ਕਰਨ ਦੀ, ਨਿੱਜੀਕਰਨ ਦੀ, ਉਹ ਅਸੀਂ ਇਹਨਾਂ ਦੀ ਸਾਜ਼ਿਸ਼ ਨਾਕਾਮ ਕਰਕੇ ਰਹਾਂਗੇ। ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪਵੇ, ਇਹਨਾਂ ਦੇ ਮੰਤਰੀਆਂ ਦੇ ਘਿਰਾਓ ਕਰਨੇ ਪੈਣ, ਇਹਨਾਂ ਦੇ ਘਰਾਂ ਤੋਂ ਨਿਕਲਣ ਤੱਕ ਦੇ ਅਸੀਂ ਰਸਤੇ ਬੰਦ ਕਰ ਦਾਂਗੇ ਜੇ ਇਹਨਾਂ ਨੇ ਸਾਡੇ ਡਿਪਾਰਟਮੈਂਟ ਦੇ ਵਿੱਚ ਪ੍ਰਾਈਵੇਟ ਆਪਰੇਟਰਾਂ ਦੀਆਂ ਨਿੱਜੀ ਬੱਸਾਂ ਪਾਈਆਂ। ਤੇ ਅਸੀਂ ਚਾਹੁੰਦੇ ਹਾਂ।